ਇੱਧਰੋਂ ਚੱਲ ਪਿਆ ਮੋਟਰਸਾਈਕਲ ਲੈ ਕੇ ਤੂੰ ਕੰਮ ਆ ਜਾ ਕੇ ਆਉਣਾ ਉਹ ਤੈਨੂੰ ਦੇਖਣ ਆਲੇ ਆਉਂਦੇ ਅੱਜ ਦੂਰੇ ਕਾ ਸਹਿਰਾ ਸੁਹਾਨਾ ਬਾਪੂ ਤੈਨੂੰ ਅੱਜ ਤੋਂ ਬਾਅਦ ਕਰ ਦੇ ਕੰਮ ਕਰਨ ਦੀ ਖੇਤੀ ਦੇ ਕੰਮ ਕਰਨ ਦੀ ਕੋਈ ਲੋੜ ਨਹੀਂ ਤੇਰਾ ਪੁੱਤ ਸੰਭੂ ਸਾਰੀ ਜ਼ਿੰਮੇਵਾਰੀ ਠੀਕ ਐ ਪੁੱਤ ਜਾਉਂਦਾ ਠੀਕ ਐ ਤੇ ਇੱਕ ਮੈਂ ਕਹਿੰਦਾ ਸੀ ਹਲਦੀ ਦਾ ਲੇਪ ਜਾ ਕਰ ਲੈ ਸ਼ਹਿਦ ਜਾ ਪਾ ਕੇ ਨਿੰਬੂ ਪਾ ਕੇ ਉਹ ਲਾਲਾ ਪੁੱਤ ਕੋਈ ਗੱਲ ਨਹੀਂ ਬੇਚੇਰਾ ਚਮਕਣ ਚ ਲੱਗ ਜਾਣਾ ਹਾਂ ਹਾਂ ਲਾ ਤੂੰ ਉਹ ਕੇਂਦਰਾ ਆਇਆ ਮੰਡੀ ਚੱਲੀਏ ਢੀੜੀ ਲਾ ਕੇ ਆਈਏ ਕਿਵੇਂ ਆਇਆ ਮੰਡੀ ਚਲੀਏ ਗੇੜੀ ਲਾ ਕੇ ਆਈਏ ਨਾ ਨਾ ਬਾਈ ਕਿਉਂ ਅੱਜ ਇੱਕ ਦੋ ਦੋ ਹੂਣ ਜਾ ਰਹੇ ਆ ਜਿੰਮੇਵਾਰੀਆਂ ਆ ਗਈਆਂ ਮੁੰਡਿਆਂ ਤੇ ਤੇ ਫੇਰ ਡਿਫਾਲਟਰ ਬੰਦਾ ਨਾਲ ਹੀ ਰਹਿਣਾ ਮੇਟਿੰਨਾ ਤੈਨੂੰ ਹਲਦੀ ਹੁਲਦੀ ਲਾਉਣ ਦੀ ਲੋੜ ਨਹੀਂ ਹੁਣ ਉਹ ਪਿੰਡ ਚੋਂ ਕਿਸ ਨੇ ਬਿਨਾ ਫਿਲਟਰ ਵਾਲੀ ਫੋਟੋ ਭੇਜ ਦਿੱਤੀ ਕੁੜੀ ਹਲ ਤਾਂ ਜਵਾਬ ਦੇਗੇ ਤੇਰਾ ਸੜਿਆ ਹੋਇਆ ਮੂੰਹ ਦੇਖ ਕੇ ਨਹੀਂ ਬਾਈ ਰਹਿਣ ਦੇ ਚਾਰ ਦਿਨਾਂ ਨੂੰ ਮੇਰਾ ਵੀ ਰਿਸ਼ਤਾ ਹੋਣਾ ਤੇਰਾ ਸੜਿਆ ਹੋਇਆ ਮੂੰਹ ਦੇਖ ਕੇ ਮੈਨੂੰ ਵੀ ਜਵਾਬ ਦੇ ਦੇਣਗੇ ਵੀ ਇਹਦੇ ਨਾਲ ਰਹਿੰਦਾ ਰਹਿ ਹੁਣ